ਕਿ ਭਾਰਤ ਬੰਦ ਦਾ ਸਾਡਾ ਸੱਦਾ ਸੀ, ਪੂਰੀ ਮਾਰਕੀਟ ਬੰਦ ਹੈ ਤੇ ਇਸ ਟਾਈਮ ਅਸੀਂ ਖੜੇ ਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ ਯੂਟੀ ਮਾਰਕੀਟ ਦੇ ਵਿੱਚ, ਤੇ ਸਾਡੇ ਨਾਲ ਇੱਕ ਭਾਈ ਸਾਹਿਬ ਵੀ ਮੌਜੂਦ ਹੈਗੇ ਆ, ਉਹਨਾਂ ਨੂੰ ਪੁੱਛਦੇ ਆ ਕਿ ਜਿਹੜਾ ਭਾਰਤ ਬੰਦ ਦਾ ਸੱਦਾ ਹੈਗਾ ਸੀ, ਉਹ ਕੀ ਕਹਿਣਾ ਚਾਹੁੰਦੇ ਆ, ਉਹ ਕਹਿਣਾ ਚਾਹੁੰਦੇ ਆ ਉਸ ਬਾਰੇ ਦੇ ਵਿੱਚ। ਆਓ ਗੱਲਬਾਤ ਕਰਦੇ ਆ ਉਹਨਾਂ ਨਾਲ, ਕੀ ਕਹਿਣਾ ਚਾਹੁੰਦੇ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਐਸਾ ਜਿਹੜਾ ਕਿ ਅੱਜ ਭਾਰਤ ਬੰਦ ਦਾ ਸੱਦਾ ਹੈਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬੰਦ ਦਾ ਵੇਖੋ ਜੀ, ਆਮ ਜਿਹੜੀ ਜਨਤਾ ਵਾ ਉਹਦਾ ਇਹਦੇ ਨਾਲ ਬਹੁਤ ਨੁਕਸਾਨ ਆ। ਸਿੱਧਾ ਸਿੱਧਾ ਜ਼ਿੰਮੇਵਾਰ ਤੇ ਸਰਕਾਰਾਂ ਵਾ, ਜਿਨ੍ਹਾਂ ਨੇ ਜਾਣ ਬੁੱਝ ਕੇ ਇਹੋ ਜਿਹਾ ਮਤਲਬ ਦੁਪੇਚੀ ਜੀ ਗੱਲ ਕਰਦੇ ਆ ਵੀ ਕਦੀ ਐਮ ਐਸ ਪੀ ਦਾ ਲੋਕਾਂ ਨੂੰ ਕਹਿ ਦਿੱਤਾ, ਬਾਅਦ ਚੋਂ ਨਾ ਦਿੱਤੀ। ਜਦੋਂ ਨਹੀਂ ਦੇਣਗੇ, ਓਬਵੀਅਸਲੀ ਆ ਜਿਹਦੇ ਨਾਲ ਉਹਨਾਂ ਨੇ ਇਕਰਾਰ ਕੀਤਾ ਹੋਊਗਾ, ਉਹਨਾਂ ਨੇ ਸੜਕਾਂ ਦੇ ਉਤਰਨਾ ਹੀ ਉਤਰਨਾ ਵਾ। ਤੁਸੀਂ ਪਹਿਲੇ ਝੂਠੇ ਵਾਅਦੇ ਕਰ ਲੈਂਦੇ ਜੇ ਲੋਕਾਂ ਦੇ ਨਾਲ, ਫੇਰ ਉਹ ਜਦੋਂ ਪੂਰੇ ਨਹੀਂ ਹੁੰਦੇ ਤੇ ਫੇਰ ਮਤਲਬ ਕੋਈ ਨਾ ਕੋਈ ਤਰੀਕਾ। ਜਦੋਂ ਇਹ ਕਾਂਗਰਸ ਦੀ ਸਰਕਾਰ ਸੀ, ਉਦੋਂ ਇਹਨਾਂ ਨੇ ਕਿਹਾ ਵੀ ਆਪਾਂ ਜਿਹੜੀ ਆ ਸਵਾਮੀਨਾਥਨ ਦੀ ਰਿਪੋਰਟ ਦੇ ਹਿਸਾਬ ਨਾਲ, ਉਹਦੇ ਹਿਸਾਬ ਨਾਲ ਆਪਾਂ ਦੇਵਾਂਗੇ ਲੋਕਾਂ ਨੂੰ ਐਮ ਐਸ ਪੀ। ਹੁਣ ਉਹ ਇਹਨਾਂ ਕੋਲ ਦਿੱਤੀ ਨਹੀਂ ਜਾਂਦੀ ਪਈ। ਮੇਨ ਚੱਕਰ ਜਿਹੜਾ ਨਾ ਉਹ ਚਾਹੇ ਹੁਣ ਕਾਂਗਰਸ ਕਹਿੰਦੀ ਵੀ ਅਸੀਂ ਦੇਵਾਂਗੇ, ਇਹ ਜਿਹੜਾ ਨਾ ਮਤਲਬ ਜਿਹਨੂੰ ਪੰਜਾਬੀ 'ਚ ਆਪਾਂ ਕਹਿੰਦੇ ਆ ਕੁੱਤੀ ਚੀਕਾਂ ਨਾ, ਇੱਥੇ ਚੱਲਦਾ ਹੀ ਰਹਿਣਾ ਵਾ। ਜੇ ਤੁਸੀਂ ਕਹੋ ਵੀ ਜਿਹੜੀ ਮਰਜ਼ੀ ਸਰਕਾਰ ਆ ਜੇ, ਐਕਚੁਅਲੀ ਇਹਨਾਂ ਦੇ ਹੱਥ ਵੱਸ ਕੁਛ ਵੀ ਨਹੀਂ ਹੈਗਾ, ਇਹ ਸਾਰਾ ਹੈਗਾ ਬਿਊਰੋਕ੍ਰੇਸੀ ਦੇ ਹੱਥ 'ਚ। ਜਿਹੜੀ ਬਿਊਰੋਕ੍ਰੇਸੀ ਆ ਨਾ, ਜੇ ਉਹਦੇ ਕੋਲੋਂ ਪੁੱਛੋਗੇ ਜੋ ਮਰਜ਼ੀ ਥੱਲੋਂ ਝੂਠ ਮਾਰੀ ਜਾਣ, ਜਦੋਂ ਇਹਨਾਂ ਨੇ ਉੱਪਰਲੇ ਲੈਵਲ ਦੇ ਉੱਤੇ ਗੱਦੀ ਦੇ ਉੱਤੇ ਬਿਰਾਜਮਾਨ ਹੋਣਾ ਨਾ, ਉਹਨਾਂ ਨੇ ਕਹਿਣਾ ਵੀ ਇਹ ਕੰਮ ਨਹੀਂ ਹੋ ਸਕਦਾ। ਉਹਦਾ ਫਿਰ ਇਹ ਲੋਕ ਜਿਹੜੇ ਆ ਨਾ, ਜਿਹੜੇ ਜਿਹੜੇ ਰਾਜਨੀਤਿਕ ਲੋਕ ਆ, ਉਹਨਾਂ ਨੂੰ ਫਿਰ ਇਹ ਗੱਲ ਕਹਿੰਦੇ ਆ ਵੀ ਦੱਸੋ ਜੀ ਹੁਣ ਅਸੀਂ ਤਾਂ ਲੋਕਾਂ ਨਾਲ ਵਾਅਦਾ ਕੀਤਾ, ਕਿਵੇਂ ਕਰੀਏ? ਉਹ ਫਿਰ ਨਾ ਵਿਚਕਾਰਲਾ ਜਿਹਾ ਰਾਹ ਲੱਭਦੇ ਆ। ਵਿਚਕਾਰਲਾ ਜਿਹੜਾ ਰਾਹ ਹੋਊਗਾ, ਉਹਦੇ ਵਿੱਚ ਓਬਵੀਅਸਲੀ ਆ ਦੋਵਾਂ ਪਾਰਟੀਆਂ ਜਾਂ ਉਹ ਨਹੀਂ ਮੰਨਣਗੇ ਜਾਂ ਉਹ ਨਹੀਂ ਮੰਨਣਗੇ, ਤੇ ਉਹੋ ਹੀ ਤੁਸੀਂ ਵੇਖਦੇ ਪਏ ਜੇ। ਜਿਹੜੀਆਂ ਚੀਜ਼ਾਂ ਸ਼ਰਤਾਂ ਉਹ ਮੰਨਦੇ ਪਏ ਆ, ਜਿਹੜੀਆਂ ਉਹ ਇਹਨਾਂ ਨੂੰ ਮਨਜ਼ੂਰ ਨਹੀਂ ਆ, ਜਿਹੜੀਆਂ ਇਹ ਕਹਿੰਦੇ ਪਏ ਉਹਨਾਂ ਨੂੰ ਮਨਜ਼ੂਰ ਨਹੀਂ ਆ, ਕਿਉਂਕਿ ਗੱਲ ਕੀ ਆ, ਨੀਅਤ ਉਹਨਾਂ ਦੀ ਖਰਾਬ ਆ। ਇਸ ਕਰਕੇ ਕੰਮ ਚੱਲਦਾ ਹੀ ਰਹਿਣਾ, ਭਾਵੇਂ ਜਿਹੜੀ ਮਰਜ਼ੀ ਸਰਕਾਰ ਆ ਜੇ। ਆ ਆਮ ਆਦਮੀ ਪਾਰਟੀ ਦੀ ਸਰਕਾਰ ਆ, ਚਲੋ ਅਸੀਂ ਵੀ ਇਹਦੇ ਸਪੋਰਟਰ ਆ, ਪਰ ਜਿਹੜੀ ਚੀਜ਼ ਝੂਠ ਪਹਿਲੇ ਇਹਨਾਂ ਨੇ ਇਹ ਗੱਲ ਦਾ ਕਿਹਾ ਨੇ ਭਗਵੰਤ ਮਾਨ ਨੇ ਵੀ ਕੱਲੀ ਕੱਲੀ ਅਸੀਂ ਚੀਜ਼ ਦਾ ਐਮ ਐਸ ਪੀ ਦੇਵਾਂਗੇ, ਲੋਕਾਂ ਨੇ ਬਾਨਵੇਂ ਸੀਟਾਂ ਦੇ ਦਿੱਤੀਆਂ, ਹੁਣ ਕਿੱਧਰ ਗਿਆ ਵੀ? ਉਹਦੀ ਬੀਬੀ ਆਂਦੀ ਸੀ ਜਿਹੜੀ ਅਨਮੋਲ ਗਗਨ ਮਾਨ ਵੀ ਮੈਂ ਦੇਵਾਂਗੀ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ। ਯਾਰ ਇਹ ਨਿਆਣਿਆਂ ਵਾਲੀਆਂ ਨਾ ਸ਼ਦਾਈ ਬਣਾਓ ਹੋਰ ਕਿਸੇ ਨੂੰ ਜਾ ਕੇ, ਆਮ ਬੰਦਾ ਇਹਨਾਂ ਚੀਜ਼ਾਂ ਦੇ ਤੋਂ ਸ਼ਦਾਈ ਜਿਹੜਾ ਪੜ੍ਹਿਆ ਲਿਖਿਆ ਉਹ ਨਹੀਂ ਬਣਦਾ। ਇਹ ਭਾਵੇਂ ਇਹ ਆ ਜੇ। ਅੱਛਾ, ਹੁਣ ਕਹਿੰਦੇ ਪਏ ਆ ਵੀ ਸਾਨੂੰ ਜੀ ਤੁਸੀਂ ਉਹ ਸੀਟਾਂ ਦੇ ਦਿਓ ਉਹਦੀਆਂ ਲੋਕ ਸਭਾ ਦੀਆਂ। ਲੋਕ ਸਭਾ ਦੀਆਂ ਸੀਟਾਂ ਦੇਣ ਨਾਲ ਕੀ ਹੋ ਜਾਊਗਾ ਤੁਸੀਂ ਦੱਸੋ? ਫਿਰ ਵੀ ਇਹੋ ਰਹਿਣਾ ਵਾ। ਗੱਲ ਕੀ ਆ ਵੀ ਇਹਨਾਂ ਦੇ ਹੱਥ ਵੱਸ ਕੁਝ ਨਹੀਂ ਹੈਗਾ, ਇਹ ਸਾਰਾ ਕੁੱਤੀ ਚੀਕਾ ਜਿਹਨੂੰ ਪੰਜਾਬੀ 'ਚ ਕਹਿ ਲਓ, ਇਹ ਚੱਲਦਾ ਰਹਿਣਾ। ਜਿਹੜੀ ਸਟੇਟ ਆ ਨਾ, ਇਹ ਕਾਰੋਬਾਰ ਵਾਸਤੇ ਸਹੀ ਨਹੀਂ ਹੈਗੀ। ਮੈਂ ਇੱਕੋ ਗੱਲ ਕਹੂੰਗਾ, ਚੁੱਪ ਕਰਕੇ ਇੱਥੇ ਆ ਕੇ ਫੁੱਲੇ ਪਤਾਸੀਆਂ ਲਾ ਲਓ ਜਾਂ ਇੱਥੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਲਾ ਲਓ ਤੇ ਬੋਲੇ ਸੋ ਨਿਹਾਲ ਤੇ ਜੈ ਸ਼੍ਰੀ ਰਾਮ ਕਰੀ ਜਾਓ, ਬਸ ਠੀਕ, ਇਹੋ ਕੰਮ ਚੱਲੂ ਇੱਥੇ, ਹੋਰ ਨਹੀਂ ਕੋਈ।
ਪਰ ਸਰ, ਜੇ ਦੇਖਿਆ ਜਾਵੇ ਪਿਛਲੀ ਵਾਰ ਵੀ ਜਦੋਂ ਕਿਸਾਨ ਅੰਦੋਲਨ ਚੱਲਿਆ ਸੀ, ਉਦੋਂ ਵੀ ਅਹ, ਨੁਕਸਾਨ ਕਾਫੀ ਹੋਇਆ, ਤੇ ਇਸ ਵਾਰ ਫਿਰ ਜਿਹੜੇ ਕਿਸਾਨ ਦਿੱਲੀ ਵੱਲ ਕੂਚ ਕਰ ਚੁੱਕੇ ਆ, ਉਹਨਾਂ ਤੇ ਤਸੀਹੇ ਵੀ ਵਰਤੇ ਜਾ ਰਹੇ, ਉਹਦੇ ਬਾਰੇ ਕਹਿਣਾ ਚਾਹੁੰਦੇ ਹੋ?
ਹਾਂ ਵੇਖੋ, ਜਦੋਂ ਸਾਡੇ ਜਿਹੜਾ ਸੰਵਿਧਾਨ ਆ ਨਾ, ਉਹਦੇ ਵਿੱਚ ਕਲੀਅਰ ਕੱਟ ਗੱਲਾਂ ਲਿਖੀਆਂ ਹੋਈਆਂ ਵੀ ਅਸੀਂ ਗੌਰਮੈਂਟ ਦੇ ਅਗੇਂਸਟ ਬੋਲ ਸਕਦੇ। ਡੈਮੋਕ੍ਰੇਸੀ ਦਾ ਮਤਲਬ ਹੀ ਇਹ ਹੁੰਦਾ।
ਇਹ ਕਿਹੜੀ ਡੈਮੋਕ੍ਰੇਸੀ ਆ ਵੀ ਜਿਹੜਾ ਬੰਦਾ ਸਰਕਾਰ ਦੇ ਖਿਲਾਫ ਬੋਲੇ, ਖਾਸ ਕਰਕੇ ਮੋਦੀ ਸਰਕਾਰ ਦੇ ਖਿਲਾਫ ਬੋਲੂਗਾ, ਉਹ ਬੰਦਾ ਗਲਤ ਆ। ਮੰਨ ਲਓ ਮੇਰੇ ਕੋਈ ਡਿਫਰੈਂਸਸ ਹੋ ਸਕਦੇ ਆ, ਸਾਡਾ ਪ੍ਰਧਾਨ ਮੰਤਰੀ ਆ, ਅਸੀਂ ਉਹਨੂੰ ਪਿਆਰ ਕਰਦੇ ਆ, ਕਈਆਂ ਕੰਮਾਂ 'ਚ ਸਹੀ ਆ, ਕਈਆਂ 'ਚ ਕੋਈ ਸਾਨੂੰ ਵੀ ਨਹੀਂ ਉਹਦੇ ਉਹਦੇ ਨਾਲ ਸਹਿਮਤੀ ਹੈਗੀ, ਪਰ ਇਹਦਾ ਮਤਲਬ ਇਹ ਥੋੜ੍ਹਾ ਵੀ ਅਸੀਂ ਅੰਨੇ ਭਗਤ ਬਣ ਜਾਈਏ ਵੀ ਹਰ ਗੱਲ 'ਚ ਕਹੀਏ ਵੀ ਅਸੀਂ ਤੇਰੇ ਨਾਲ ਸਹਿਮਤ ਆ, ਹਰ ਗੱਲ 'ਚ ਦੂਜੇ ਦੇ ਉੱਤੇ ਚਿੱਕੜ ਸੁੱਟੀ ਜਾਈਏ। ਇਹ ਗਲਤ ਗੱਲ ਆ। ਜਿਹੜੇ ਬੰਬ ਲਾਏ ਆ ਜਾਂ ਮਾਰੇ ਇਹਨਾਂ ਨੇ ਉੱਤੇ, ਉਹ ਜਿਹੜੇ ਕਿੱਲ ਲਾਏ ਆ, ਤੁਸੀਂ ਦੱਸੋ ਵੀ ਆਮ ਕਦੀ ਪਹਿਲੇ ਹੋਇਆ ਵਾ? ਇਹ ਤਾਂ ਚੁਰਾਸੀ ਵਾਲਾ ਹੀ ਜੋ ਅਸੀਂ ਉਦੋਂ ਛੋਟੇ ਹੁੰਦਿਆਂ ਵੇਖਿਆ ਸੀ ਚੀਜ਼ਾਂ, ਟਾਇਰ ਪਾ ਕੇ ਅੱਗ ਲਾ ਤੇ ਗੋਲੇ ਵਰਸਾਏ ਇੱਥੇ ਦਰਬਾਰ ਸਾਹਿਬ ਦੇ ਉੱਤੇ, ਉਹ ਸੇਮ ਚੀਜ਼ ਹੁਣ ਵੀ ਗੋਲੇ ਵੱਜਣ ਦੇ, ਜੋ ਮਰਜ਼ੀ ਕਰ ਲਓ, ਇਹੋ ਹੀ ਚੱਲਣਾ ਕੰਮ ਹੈ।
ਪਰ ਜੇ ਦੇਖਿਆ ਜਾਵੇ ਕਿ ਜਿਸ ਤਰ੍ਹਾਂ ਕਿਸਾਨ ਦਿੱਲੀ ਵੱਲ ਨੂੰ ਕੂਚ ਕਰ ਰਹੇ ਆ, ਕਿ ਉਹ ਵਾਪਸ ਆ ਜਾਣਗੇ, ਜਿਸ ਤਰ੍ਹਾਂ ਉਹਨਾਂ ਨਾਲ ਰਸਤੇ ਵਿੱਚ ਹੀ ਹਰਿਆਣੇ ਦੇ ਬਾਰਡਰ ਦੇ ਉੱਤੇ ਇਹ ਕੁਝ ਹੋ ਰਿਹਾ ਵਾ?
ਵੇਖੋ ਪੱਤਰਕਾਰ ਸਾਹਿਬ, ਗੱਲ ਇਸ ਤਰ੍ਹਾਂ ਵਾ ਵੀ ਜੇ ਉਹਨਾਂ ਨੇ ਵਾਪਸ ਆਉਣਾ ਹੁੰਦਾ ਨਾ ਤੇ ਜਾਣਾ ਹੀ ਨਹੀਂ। ਵੀ ਜਿਹੜੇ ਉਹ ਇੰਨੀ ਦੂਰ ਗਏ ਆ, ਨਾਲੇ ਜਿਹੜੀ ਪੰਜਾਬੀ ਕੌਮ ਆ ਨਾ, ਇਹ ਛੇਤੀ ਕੀਤਿਆਂ ਪਿੱਛੇ ਨਹੀਂ ਹਟਦੀ। ਹਾਂ, ਇਹ ਚੀਜ਼ ਹੈਗੀ ਆ ਵੀ ਇਹਦੇ ਵਿੱਚ ਨਾ ਕੁਝ ਰੈਡੀਕਲਸ, ਮੈਂ ਕਹੂੰਗਾ, ਵਰਡ ਯੂਜ਼ ਕਰੂੰਗਾ, ਜਿਹੜੇ ਕਾਮਰੇਡੀ ਸੋਚ ਆ ਜਿਨ੍ਹਾਂ ਦੀ ਵੀ ਅਸੀਂ ਚੌਵੀ ਘੰਟੇ ਸਰਕਾਰ ਨਾਲ ਆਉਣਾ। ਤੁਸੀਂ ਇੱਕ ਚੀਜ਼ ਨੋਟਿਸ ਕਰੋ ਜਰਾ ਧਿਆਨ ਨਾਲ, ਚਾਹੇ ਆਪ ਦੀ ਸਰਕਾਰ ਆ ਚਾਹੇ ਕੋਈ, ਕਿਸੇ ਨੇ ਇਹ ਗੱਲ ਕਹੀ ਆ ਵੀ ਅਸੀਂ ਨੌਕਰੀਆਂ ਦੇਣ ਵਾਲੇ ਪਾਸੇ ਜਾਣਾ ਵਾ ਜਾਂ ਉਸ ਤਰ੍ਹਾਂ? ਥੋੜ੍ਹੇ ਜਿਹੇ ਬੰਦਿਆਂ ਨੂੰ ਨੌਕਰੀਆਂ ਦਿੱਤੀਆਂ, ਚਲੋ ਆਪ ਪਾਰਟੀ ਨੇ ਨੌਕਰੀਆਂ ਦਿੱਤੀਆਂ, ਦੂਜਿਆਂ ਨਾਲੋਂ ਵੱਧ ਦਿੱਤੀਆਂ ਨੌਕਰੀਆਂ, ਇਹ 'ਚ ਜਿਹੜਾ ਕੰਮ ਹੋਇਆ ਹੋਇਆ। ਇਹ ਕਹਿੰਦੇ ਆ ਵੀ ਅਸੀਂ ਗੋਇੰਦਵਾਲ ਸਾਹਿਬ ਦਾ ਲੈ ਲਿਆ ਵਾ ਜਿਹੜਾ ਥਰਮਲ ਪਲਾਂਟ ਆ, ਉੱਥੇ ਪਹੁੰਚੋ ਜੀ, ਸਾਰੀ ਜਨਤਾ ਇੱਥੋਂ ਯੂਥ ਇਕੱਠਾ ਕਰਕੇ ਲੈ ਕੇ ਉੱਥੇ। ਉਹ ਸੁਖਬੀਰ ਬਾਦਲ ਪੰਜਾਬ ਬਚਾਉਣ ਦਿਆ ਜੀ, ਉਹ ਪੰਜਾਬ ਪਹੁੰਚੋ ਜੀ, ਫਲਾਣੀ ਜਗ੍ਹਾ ਦੇ ਉੱਤੇ ਪਹੁੰਚੋ। ਅੱਛਾ, ਉਹ ਲੈ ਗਿਆ। ਕਿਸਾਨ ਕਹਿੰਦੇ ਪਏ ਆ ਵੀ ਫਲਾਣੀ ਜਗ੍ਹਾ ਤੇ ਪਹੁੰਚੋ ਜੀ। ਉਧਰ ਲੱਖਾ ਸਿਧਾਣਾ ਜਿਹੜਾ ਕਹਿੰਦਾ ਫਲਾਣੀ ਜਗ੍ਹਾ ਤੇ ਪਹੁੰਚੋ। ਭਰਾਵਾ, ਕਿੱਥੇ ਕਿੱਥੇ ਪਹੁੰਚੀਏ, ਬੰਦਿਆਂ ਨੂੰ ਕੰਮ ਕਰ ਲੈਣ ਦਿਓ ਕੋਈ। ਜਿਹੜਾ ਯੂਥ ਆ ਉਹ ਕੰਮ ਕਿੱਥੋਂ ਕਰੂਗਾ? ਤੁਸੀਂ ਮੈਨੂੰ ਦੱਸੋ, ਕਦੀ ਇੱਕ ਉੱਠਦਾ ਫਲਾਣੀ ਜਗ੍ਹਾ ਤੇ ਚਲੋ ਜੀ, ਆਹ ਪਿੱਛੇ ਕਾਂਗਰਸ ਨੇ ਕੀਤੀ ਆ ਰੈਲੀ ਸਮਰਾਲਾ ਚੌਂਕ 'ਚ, ਹੈਂ, ਫਲਾਣੀ ਜਗ੍ਹਾ ਪਹੁੰਚੋ ਜੀ। ਬੰਦਾ ਪੁੱਛੇ ਵੀ ਆਮ ਬੰਦਾ ਕਿੱਥੇ ਕਿੱਥੇ ਪਹੁੰਚੂਗਾ? ਗੱਲ ਕੀ ਆ ਵੀ ਹਰ ਬੰਦਾ ਚਾਹੁੰਦਾ ਵੀ ਮੇਰੇ ਨਾਲ ਇਹ ਬੇਵਕੂਫ ਬਣਾਉਂਦੇ ਤੁਹਾਨੂੰ। ਮੈਂ ਤੇ ਪੰਜਾਬ ਦੇ ਯੂਥ ਨੂੰ ਇਹ ਕਹੂੰਗਾ, ਚੁੱਪ ਕਰਕੇ ਆਪਣਾ ਕਾਰੋਬਾਰ ਕਰੋ। ਇਹਨਾਂ ਜਿੰਨੇ ਆ ਨਾ ਬੰਦੇ, ਇਹਨਾਂ ਦੇ ਵਾਲੇ ਪਾਸੇ ਨਾ ਜਾਓ, ਕਿਉਂਕਿ ਇਹਨਾਂ ਨੇ ਹਮੇਸ਼ਾ ਵਿਕਾਸ ਕਰਨਾ ਜਾਂ ਆਪਣਾ ਦੂਜਾ ਇਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ।
ਪਰ ਸਰ, ਮੈਂ ਇੱਥੇ ਤੁਹਾਨੂੰ ਰੋਕਾਂਗਾ, ਪਰ ਜਿਹੜੇ ਕਿ ਲੋਕ ਨਾਲ ਜਾਂਦੇ ਉਹਨਾਂ ਵੱਲੋਂ ਕਿਹਾ ਜਾਂਦਾ ਵਾ ਕਿ ਹਮੇਸ਼ਾ ਜਦੋਂ ਆਪਾਂ ਇਹਨਾਂ ਦੇ ਨਾਲ ਰੈਲੀਆਂ 'ਚ ਤੁਰਦੇ ਹਾਂ, ਸਾਨੂੰ ਦਿਹਾੜੀਆਂ ਦਿੱਤੀਆਂ ਜਾਂਦੀਆਂ, ਸਾਨੂੰ ਫਾਇਦਾ ਹੀ ਹੁੰਦਾ ਵਾ।
ਵੇਖੋ ਜੀ, ਹੋਣਗੇ ਦਿਹਾੜੀਆਂ ਵਾਲੇ ਵੀ, ਇਹ 'ਚ ਕੋਈ ਝੂਠ ਨਹੀਂ ਆ। ਜੇ ਬਾਕੀ ਤੁਸੀਂ ਗੱਲ ਕਹੋ ਦਿਹਾੜੀਆਂ ਵਾਲੇ ਤੇ ਵਿਹਲੜ ਲੋਕ, ਤੁਸੀਂ ਕਿਸੇ ਕਾਰੋਬਾਰੀ ਨੂੰ ਮੈਨੂੰ ਇੱਕ ਗੱਲ ਦੱਸੋ, ਤੁਸੀਂ ਹਾਲ ਬਾਜ਼ਾਰ ਚੱਲ ਜਾਓ, ਦਵਾਈਆਂ ਵਾਲੀ ਮਾਰਕੀਟ ਚੱਲ ਜਾਓ, ਚਿੱਟੇ ਕੱਟੜੇ ਚੱਲ ਜਾਓ, ਜਿਹੜੇ ਕਾਰੋਬਾਰੀ ਬੰਦੇ ਆ, ਸਾਡੀ ਯੂਨੀਵਰਸਿਟੀ ਮਾਰਕੀਟ 'ਚ ਆ, ਲਿਆਓ ਮੈਨੂੰ ਦੋ ਦਸ ਹਜ਼ਾਰ ਰੁਪਈਆ, ਮੈਂ ਕਦੀ ਨਹੀਂ ਜਾਊਂਗਾ। ਜਿਹੜੇ ਬੰਦੇ ਦਾ ਕਾਰੋਬਾਰ ਚੱਲਣ ਦਿਆ ਜਾਂ ਜਿਹੜੇ ਬੰਦੇ ਦਾ ਕਾਰੋਬਾਰ ਹੈਗਾ ਜਾਂ ਜਿਹਦਾ ਪਰਿਵਾਰ ਆ ਜਾਂ ਹੱਸਦਾ ਖੇਡਦਾ ਕਮਾਉਂਦਾ ਸਵੇਰੇ ਜਾਂਦਾ ਸ਼ਾਮੀ, ਉਹ ਕਦੀ ਵੀ ਵੀਰ ਜੀ ਨਾ ਕਦੀ ਕਿਸੇ ਦੇ ਪੈਸਿਆਂ ਦੇ ਉੱਤੇ ਜਾਂਦਾ ਨਾ ਕੋਈ। ਹਾਂ, ਜਿਹੜੀ ਵਿਹਲੀ ਜਨਤਾ ਉਹ ਤੇ ਫਿਰ ਵੇਖੋ ਪੈਸੇ ਤੇ ਕਮਾਉਣਾ ਹੀ ਆ, ਭੁੱਖਮਾਰੀ ਤੇ ਇੱਥੇ ਪੂਰੀ ਆ।
ਤੇ ਜਿਹੜਾ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਉਹਦੇ ਵਿੱਚ ਮਾਰਕੀਟ 'ਚ ਕਿੰਨਾ ਕੁ ਫਰਕ ਪਿਆ ਜੀ?
ਮਾਰਕੀਟ 'ਚ ਵੇਖੋ ਜੀ, ਤੁਹਾਡੇ ਸਾਹਮਣੇ ਹੀ ਆ, ਆਪਾਂ ਬਾਹਰ ਬੈਠੇ ਆ, ਤੇ ਆ ਗਿਆ ਉਹ ਸਾਹਮਣੇ, ਪਹਿਲੇ ਜੂਸ ਪੀਤਾ ਜੇ ਤੇ ਕੁਝ ਵੀ ਨਹੀਂ। ਹੁਣ ਚਾਹ ਦਾ ਟਾਈਮ ਹੋ ਗਿਆ, ਚਾਹ ਪੀਾਂਗੇ। ਆ ਫੇਸਬੁੱਕ ਚਲਾਉਂਦੇ ਆ ਤੇ ਬਸ ਘਰ ਨੂੰ ਚੱਲੇ ਆ। ਪਾ ਆ ਦਿਹਾੜੀਆਂ, ਵਾਧੂ ਹੋ ਗਿਆ ਕੰਮ। ਅੱਛਾ, ਕੱਲ ਸ਼ਨੀਵਾਰ ਆ ਗਿਆ ਵਾ, ਪਰਸੋਂ ਐਤਵਾਰ ਆ। ਜਿਹੜਾ ਕੱਲ ਪਰਸੋਂ ਲੰਘਿਆ ਵਾ ਬਸੰਤ ਪੰਚਮੀ ਸੀ। ਇਹ ਤਾਂ ਟੁੰਨ ਟੁੰਨ ਕਪਾਲ ਇਸ ਤਰ੍ਹਾਂ ਹੀ ਚੱਲਣਾ ਕੰਮ ਇੱਥੇ। ਤੇ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਵਾ ਵੀ ਇੱਥੇ ਕੰਮ ਇੱਕੋ ਚੱਲਣਾ ਵਾ, ਜਾਂ ਤਾਂ ਕੜਾਹ ਪ੍ਰਸ਼ਾਦ ਦੀਆਂ ਰੇਹੜੀਆਂ ਲਾ ਲਈਏ ਜਾਂ ਇੱਥੇ ਫਿਰ ਫੁੱਲ ਤੇ ਬੂਟੇ ਰੱਖ ਲਈਏ ਤੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਇਹੋ ਕੰਮ ਚੱਲਣਾ। ਹੋਰ ਇੱਥੇ ਕੰਮ ਜੇ ਤੁਸੀਂ ਕੋਈ ਕਾਰੋਬਾਰ ਵਾਲੀ ਸਟੇਟ ਵੇਖੋ, ਜਿਹੜਾ ਪੰਜਾਬ ਆ ਨਾ, ਇਹਦਾ ਜਿਹੜਾ ਰੀਜਨ 'ਚ ਜਿਹੜੇ 'ਚ ਇਹ ਲਾਈ ਕਰਦਾ ਨਾ, ਇੱਥੇ ਐਕਸਟਰੀਮ ਠੰਡ ਤੇ ਐਕਸਟਰੀਮ ਗਰਮੀ ਪੈਂਦੀ ਆ। ਡੇਢ ਦੋ ਮਹੀਨੇ ਠੰਡ ਖਾ ਜਾਂਦੀ ਹੈ ਸਾਡੇ, ਡੇਢ ਦੋ ਮਹੀਨੇ ਗਰਮੀ ਖਾ ਜਾਂਦੀ ਹੈ। ਜਦੋਂ ਡੇਢ ਦੋ ਮਹੀਨੇ ਗਰਮੀ ਤੇ ਠੰਡ ਖਾ ਗਈ, ਤਿੰਨ ਮਹੀਨੇ ਤਾਂ ਸਾਡੇ ਸਿੱਧੇ ਸਿੱਧੇ ਚਲੇ ਗਏ। ਦੋ ਤਿੰਨ ਮਹੀਨੇ ਇਸ ਤਰ੍ਹਾਂ ਦੀ ਐਜੀਟੇਸ਼ਨ ਚੱਲਦੀ ਰਹਿੰਦੀ ਹੈ, ਕਦੀ ਬੇਅਦਬੀਆਂ ਹੋ ਗਈਆਂ, ਕਦੀ ਆਹ ਇੱਧਰ ਨਹੀਂ ਆ, ਕਦੀ ਕੋਈ ਪੰਜਾਬ ਬਚਾਓ ਯਾਤਰਾ ਕੱਢਣ ਦਿਆ, ਕੋਈ ਕਹਿੰਦਾ ਮੈਂ ਥਰਮਲ ਪਲਾਂਟ ਲੈ ਲਿਆ ਵਾ। ਹੁਣ ਜਿਹੜਾ ਥਰਮਲ ਪਲਾਂਟ ਇਹਨਾਂ ਨੇ ਲਿਆ ਵਾ, ਇਹਨਾਂ ਨੂੰ ਕੋਈ ਅੰਨੀ ਦਿਆਂ ਨੂੰ ਪੁੱਛੇ, ਉਹਦੇ ਸਾਲਿਓ ਪਹਿਲਾਂ ਹੀ ਘਾਟੇ 'ਚ ਸੀ, ਉਹਦੇ ਪਹਿਲੇ ਘਾਟੇ 'ਚ ਸੀ, ਸੱਤ ਅੱਠ ਸੌ ਕਰੋੜ ਦੇ ਪਹਿਲੇ ਘਾਟੇ 'ਚ ਸੀ। ਮੇਰਾ ਪਿੰਡ ਗੋਇੰਦਵਾਲ ਸਾਹਿਬ ਆ। ਤੇ ਜੇ ਬ- ਲੋਕਾਂ ਨੂੰ ਬੇਵਕੂਫ ਬਣਾ ਸਕਦੇ, ਸਾਨੂੰ ਨਹੀਂ ਬੇਵਕੂਫ। ਵੇਖੋ, ਪਾਰਟੀ ਮੇਰੀ, ਮੈਂ ਫੇਰ ਗੱਲ ਕਹਿਣਾ, ਆਮ ਆਦਮੀ ਪਾਰਟੀ ਆ, ਪਰ ਮੈਂ ਝੂਠ ਦੇ ਨਾਲ ਨਹੀਂ ਹੈਗਾ। ਜਿੱਥੇ ਝੂਠ ਮਾਰੀ ਜਾਣਗੇ, ਉਹ ਕੇਜਰੀਵਾਲ ਐ ਬਾਂਹ ਜੀ ਪੁੱਠੀ ਜੀ ਕਰਕੇ ਕਹਿ ਦਿੰਦਾ ਹਮਨੇ ਨਸ਼ੇ ਬੰਦ ਕਰ ਦਈਏ। ਕਿਹੜਾ ਨਸ਼ਾ ਬੰਦ ਹੋਇਆ? ਤੁਸੀਂ ਪੱਤਰਕਾਰ ਸਾਹਿਬ, ਚਾਈਨਾ ਦੀ ਡੋਰ ਨਹੀਂ ਬੰਦ ਹੋਈ। ਆ ਕੱਲ ਪਰਸੋਂ ਤੁਸੀਂ ਵੇਖੋ, ਜਦੋਂ ਗਏ ਜੇ ਤੁਸੀਂ ਛੇਹਰਟਾ ਸਾਹਿਬ, ਸਾਰੇ ਗੱਟੂਆਂ ਨਾਲ ਡਾਉਂਦੇ ਕਿ ਨਹੀਂ? ਕਿਹੜੀ ਹੋਈ ਆ? ਪੁਲਿਸ ਨੂੰ ਨਜ਼ਰ ਨਹੀਂ ਆਈਆਂ। ਇਹ ਤੁਸੀਂ ਛੱਡ ਦੋ, ਸਾਰਾ ਇੱਕ ਲੋਲੀਪੌਪ ਜਿਹਾ ਵਾ, ਇਹ ਲੋਲੀਪੌਪ ਹੀ ਤੁਹਾਨੂੰ ਦੇਣਾ ਇਹਨਾਂ ਨੇ। ਤੇ ਚੁੱਪ ਕਰਕੇ ਤੁਸੀਂ ਆਪਣੇ ਨਾ ਬੱਚੇ ਪਾਲੀਏ ਆਪਾਂ ਤੇ ਆਪਣਾ ਕੰਮ ਕਰੀਏ। ਸਪੋਰਟ ਜਿਹਨੂੰ ਕਰਨਾ, ਵੋਟ ਮਾੜੀ ਮੋਟੀ ਪਾ ਦਿਓ। ਇਹ ਆ ਵੀ ਉਹਨਾਂ ਦੇ ਤੀਹ ਨੰਬਰ ਹੀ ਸੌ ਚੋਂ, ਇਹਨਾਂ ਦੇ ਬੱਤੀ ਤੇਤੀ ਨੰਬਰ ਆ, ਬਸ ਇੰਨਾ ਕਹਿ ਲਓ। ਜੇ ਤੁਸੀਂ ਕਹੋ ਵੀ ਪੂਰਾ ਸੁਧਾਰ ਹੋਏ ਨਾ, ਪੂਰਾ ਪਰਾ ਸੁਧਾਰ ਕੋਈ ਨਹੀਂ ਆ। ਇਹਨਾਂ ਦੇ ਜਿਹੜੇ ਚੱਕੜ ਚੌਧਰੀ ਜਿਹੜੇ ਬੰਦੇ ਨੇ ਦੋ ਚਾਰ ਪੰਜ, ਉਹ ਜਾ ਜਾ ਕੇ ਉਹੋ ਹੀ ਟਰਨਾਂ ਵੱਜਣ ਦੀਆਂ, ਕਦੀ ਕਾਂਗਰਸ 'ਚ ਵੜ ਜਾਂਦੇ, ਕਦੀ ਉਹ 'ਚ ਵੜ ਜਾਂਦੇ ਆ। ਆਮ ਬੰਦਾ ਜਿਹੜਾ ਨਾ, ਉਹਨੂੰ ਸਵੇਰੇ ਜਾ ਕੇ ਦਿਹਾੜੀ ਕਰਕੇ ਹੀ ਸ਼ਾਮ ਨੂੰ ਆਉਣਾ ਪੈਣਾ। ਬਾਕੀ ਜੇ ਤੁਸੀਂ ਕਹੋ ਵੀ ਇੱਥੇ ਕੋਈ ਸੁਧਾਰ ਸੁਧੂਰ ਇਸ ਤਰ੍ਹਾਂ ਦੇ ਚੱਲਣੇ ਜੇ।
ਜਿਸ ਤਰ੍ਹਾਂ ਕਿ ਹੁਣੇ ਆਪਾਂ ਗੱਲਬਾਤ ਕੀਤੀ ਹੈ, ਮਾਰਕੀਟ ਬੰਦ ਹੈਗੀ ਹੈ, ਭਾਰਤ ਸੱਦੇ ਜਿਹੜਾ ਕਿ ਬੰਦ ਹੈਗਾ ਸੀ ਤੇ ਕਾਫੀ ਨੁਕਸਾਨ ਜਿਹੜਾ ਕਿ ਮਾਰਕੀਟ ਦਾ ਵੀ ਹੋ ਰਿਹਾ ਤੇ ਆਮ ਲੋਕਾਂ ਦਾ ਵੀ, ਜਨਤਾ ਦਾ ਵੀ ਹੋ ਰਿਹਾ ਵਾ। ਫਿਰ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ। STAR AG NEWS ਚੈਨਲ ਤੋਂ ਅਮਰਜੀਤ ਸਿੰਘ।